ਰੋਪੜ ਰੇਂਜ ਦੇ D I G Harcharan Singh Bhullar ਨੂੰ ਸੀਬੀਆਈ ਨੇ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਸੀ। ਉਸ ਮਾਮਲੇ ਵਿੱਚ ਬਹੁਤ ਵੱਡੇ ਖੁਲਾਸੇ ਹੋਏ ਨੇ। DIG ਦੇ ਘਰੋਂ ਕੀ ਕੁਝ ਬਰਾਮਦ ਹੋਇਆ ਤੇ ਕਿੱਥੇ ਤੱਕ ਤਾਰਾਂ ਜੁੜੀਆਂ ਨੇ, ਕੀ ਇਹਦੇ ਵਿੱਚ ਕੁਝ ਹੋਰ ਵੱਡੇ ਅਫਸਰ ਵੀ ਸ਼ਾਮਲ ਨੇ, ਕੀ ਇਹਦੇ ਵਿੱਚ ਜਿਹੜੀ ਸਰਕਾਰ ਦੇ ਕੁਝ ਲੀਡਰਾਂ ਤੱਕ ਵੀ ਤਾਰਾਂ ਜੁੜ ਸਕਦੀਆਂ ਨੇ, ਕੀ ਇਹ ਪੂਰਾ ਮਾਮਲਾ, ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਲਈ ਉੱਘੇ ਸਿਆਸੀ ਮਾਹਿਰ preetam singh khanpur Warring phone line ਤੇ ਨੇ। ਖਾਨਪੁਰ ਸਾਹਿਬ, nidar punjabi media ਤੇ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਮੇਰੇ ਵੱਲੋਂ ਨਿਡਰ ਮੀਡੀਆ ਦੇ ਪੂਰੇ ਪਰਿਵਾਰ ਨੂੰ ਜੋ ਦੇਸਾਂ ਜਾਂ ਵਿਦੇਸ਼ਾਂ ਦੇ ਵਿੱਚ ਬੈਠਾ ਹੈ, ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਤੇ ਤੁਹਾਡਾ ਸ਼ੁਕਰਗੁਜ਼ਾਰ।
ਖਾਨਪੁਰ ਸਾਹਿਬ, ਹੁਣ ਤੱਕ ਤੁਹਾਨੂੰ ਪਤਾ ਹੈ ਕਿ ਬਹੁਤ ਵੱਡੀ ਰਕਮ ਵੀ ਉਹਨਾਂ ਦੇ ਘਰੋਂ ਬਰਾਮਦ ਹੋਈ ਹੈ ਗ੍ਰਿਫਤਾਰੀ ਤੋਂ ਬਾਅਦ। ਇੱਕ ਵੱਡਾ ਅਹੁਦਾ ਸੀਗਾ, ਹੋਰ ਵੀ ਕੀਮਤੀ ਚੀਜ਼ਾਂ, ਸੋਨਾ, ਮਹਿੰਗੀਆਂ ਘੜੀਆਂ ਬਰਾਮਦ ਹੋਈਆਂ ਨੇ। ਤਾਂ ਇਸ ਤੋਂ ਬਾਅਦ ਕੀ ਲੱਗਦਾ ਤੁਹਾਨੂੰ, ਹੁਣ ਜਿਹੜੀ ਸੀਬੀਆਈ ਜਾਂਚ ਕਰ ਰਹੀ ਹੈ, ਇਸ ਤੋਂ ਬਾਅਦ ਕਿਹੜੇ ਵੱਡੇ ਖੁਲਾਸੇ ਹੋਰ ਅੱਗੇ ਹੋ ਸਕਦੇ ਨੇ?
ਚੱਠਾ ਸਾਹਿਬ, ਮੈਨੂੰ ਕੱਲ੍ਹ ਇਹ ਟੀਵੀ ਤੇ ਖਬਰ ਦੇਖ ਕੇ ਬੜਾ ਅਚੰਭਾ ਜਿਹਾ ਹੋਇਆ, ਮੈਂ ਹੈਰਾਨ ਹੋਇਆ ਕਿ ਇੱਕ ਐਡਾ ਖਾਨਦਾਨੀ ਬੰਦਾ ਜਿਹਦੇ ਪਿਤਾ ਸਾਹਿਬ ਮਹਿਲ ਸਿੰਘ ਭੁੱਲਰ ਡੀਜੀਪੀ ਪੰਜਾਬ ਰਹੇ ਅਤੇ ਅੱਛੇ ਜਾਇਦਾਦ ਦੇ ਮਾਲਕ ਹੋਣ ਤੇ ਆਪ ਵੀ ਅੱਛੇ ਅਹੁਦਿਆਂ ਦੇ ਉੱਤੇ ਰਹੇ ਨੇ, ਚੰਗੇ ਚੰਗੇ ਮਹਿਕਮੇ ਦੇ ਇੰਚਾਰਜ ਰਹੇ ਨੇ ਤੇ ਹੁਣ ਰਿਟਾਇਰਮੈਂਟ ਦੇ ਨੇੜੇ ਸੀ।
ਹੂੰ ਹੂੰ
ਕੱਲ੍ਹ ਸੀਬੀਆਈ ਨੇ ਉਹਨਾਂ ਤੇ ਰੇਡ ਕਰਕੇ ਉਹਨਾਂ ਦੇ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਦੇ ਘਰ ਤੋਂ ਜੋ ਖਬਰਾਂ ਦੱਸਦੀਆਂ ਨੇ, ਪੰਜ ਕਰੋੜ ਰੁਪਈਆ, ਡੇਢ ਕਿਲੋ ਸੋਨਾ, ਦੋ ਲਗਜ਼ਰੀ ਕਾਰਾਂ, ਘੜੀਆਂ, ਵਿਦੇਸ਼ੀ ਸ਼ਰਾਬ, ਬਹੁਤ ਕੁਝ ਮਿਲਿਆ। ਚਲੋ ਅਫਸਰਾਂ ਦੇ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਮਹਿਮਾਨ ਆਉਂਦੇ ਰਹਿੰਦੇ, ਸ਼ਰਾਬਾਂ ਸ਼ਰੂਬਾਂ ਚੱਲਦੇ ਰਹਿੰਦੇ, ਪਰ ਪੰਜ ਕਰੋੜ ਰੁਪਈਆ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਆਪਣੇ ਘਰ ਨਹੀਂ ਰੱਖਦਾ ਹੈਗਾ।
ਹੂੰ
ਜਦੋਂ ਕਿ ਸਰਕਾਰ ਵੀ ਸਖਤੀ ਕਰਦੀ ਹੈ ਤੇ ਉਹ ਬੰਦੇ ਦੇ ਘਰੋਂ ਜਿਹੜਾ ਕਿ ਲੋਕਾਂ ਨੂੰ ਮੱਤਾਂ ਦੇਵੇ, ਲੋਕਾਂ ਨੂੰ ਗਾਈਡ ਕਰੇ, ਨਹੀਂ ਵੀ ਇਸ ਤਰ੍ਹਾਂ ਨਾ ਕਰੋ, ਜਦੋਂ ਉਹੀ ਬੰਦੇ ਦੇ ਉੱਤੇ ਇਸ ਤਰ੍ਹਾਂ ਦੇ ਦਾਗ ਲੱਗ ਜਾਣ ਜਾਂ ਬਰਾਮਦਗੀ ਹੋ ਜੇ, ਮੈਂ ਕਹਿੰਦਾ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ।
ਹੂੰ ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਹੁਣ ਸੀਬੀਆਈ ਜਾਂਚ ਕਰ ਰਹੀ ਹੈ, ਪੂਰਾ ਟਰੈਪ ਲਗਾਇਆ ਗਿਆ ਸੀਗਾ ਕਿ ਕਿਵੇਂ ਜਿਹੜੀ ਰਿਸ਼ਵਤ ਲਈ ਜਾਂਦੀ ਹੈ, ਕਿ ਬਾਕੀ ਸੱਚ ਹੈ ਜਾਂ ਨਹੀਂ, ਕਿਉਂਕਿ ਸੀਬੀਆਈ ਨੇ ਵੀ ਸਬੂਤ ਇਕੱਠੇ ਕਰਨੇ ਹੁੰਦੇ ਨੇ ਤਾਂ ਜੋ ਕੇਸ ਨੂੰ ਸਟਰੋਂਗ ਰੱਖਿਆ ਜਾਵੇ। ਤਾਂ ਜਿਵੇਂ ਇੱਕ ਵਿਚੋਲਾ ਸੀਗਾ ਕ੍ਰਿਸ਼ਾਨੂ, ਉਹਦੇ ਰਾਹੀਂ ਜਿਹੜਾ WhatsApp ਤੇ ਸੰਪਰਕ ਕੀਤਾ DIG ਦੇ WhatsApp ਦੇ ਉੱਤੇ, ਤਾਂ ਉਹਨਾਂ ਨੇ ਉਹਦੇ ਉੱਤੇ ਵੀ ਬੋਲਿਆ ਕਿ ਹਾਂ ਪੈਸੇ ਫੜ ਲਓ, ਜਿਵੇਂ ਵੀ ਜੋ ਬੋਲਿਆ ਉਹ ਵੀ ਰਿਕਾਰਡ ਕੀਤਾ, ਐਫ ਆਈ ਆਰ ਦੇ ਵਿੱਚ ਉਹਨਾਂ ਨੇ ਦਰਜ ਕੀਤਾ। ਤਾਂ ਜਿਸ ਜਿਸ ਤਰੀਕੇ ਨਾਲ ਸੀਬੀਆਈ ਪਹਿਲਾਂ ਵੀ ਹੋਰ ਕੇਸਾਂ 'ਚ ਵੀ ਜਾਂਚ ਕਰਦੀ ਹੈ ਪੰਜਾਬ ਦੇ ਵਿੱਚ ਜਾਂ ਹੋਰ ਵੀ ਥਾਵਾਂ ਤੇ, ਤਾਂ ਉਹਦੇ ਵਿੱਚ ਹੁੰਦਾ ਕਿ ਕੇਸ ਇੰਨਾ ਸਟਰੋਂਗ ਕਰ ਦਿੰਦੇ ਨੇ ਕਿ ਇਹਨੂੰ ਸਜ਼ਾ ਤੱਕ ਲੈ ਕੇ ਜਾਂਦੇ ਹੁੰਦੇ ਨੇ ਉਹ। ਤਾਂ ਜਿੰਨਾ ਕੇਸ ਇਹ ਵੀ ਸਟਰੋਂਗ ਹੈ, ਤੁਹਾਨੂੰ ਲੱਗਦਾ ਕਿ ਅੱਗੇ ਹੋਰ ਵੀ ਜਿਹੜੀ ਖੁਲਾਸੇ ਹੋ ਸਕਦੇ ਨੇ ਸਖਤੀ ਨਾਲ?
ਚੱਠਾ ਸਾਹਿਬ, ਜਦੋਂ ਕੋਈ ਵੀ ਪੁਲਿਸ ਅਫਸਰ, ਚਾਹੇ ਉਹ ਸੀਬੀਆਈ ਦਾ ਹੋਵੇ, ਚਾਹੇ ਵਿਜੀਲੈਂਸ ਦਾ ਹੋਵੇ, ਚਾਹੇ ਕਿਸੇ ਵੀ ਏਜੰਸੀ ਦਾ ਹੋਵੇ, ਜਦੋਂ ਵੀ ਉਹ ਕੋਈ ਏਦਾਂ ਟਰੈਪ ਕਰਦਾ, ਫੜਦਾ, ਉਹ ਆਪਣੇ ਵੱਲੋਂ ਪੂਰੇ ਪ੍ਰੂਫ ਇਕੱਠੇ ਕਰਕੇ ਦਿੰਦਾ ਕਿ ਇਸ ਮੁਲਜ਼ਮ ਨੂੰ, ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕੋਈ ਕਮੀ ਨਾ ਹੋਵੇ।
ਹੂੰ
ਪਰ ਮੈਂ ਸਮਝਦਾ ਕਿ ਸੀਬੀਆਈ ਨੇ ਜਿਸ ਤਰ੍ਹਾਂ ਆਪਣੇ ਬਿਆਨ ਵਿੱਚ ਕਿਹਾ ਕਿ ਅਸੀਂ ਪੂਰੇ ਇੱਕ ਹਫ਼ਤੇ ਤੋਂ ਟਰੈਪ ਤੇ ਲਾਇਆ ਹੋਇਆ ਸੀ, ਇਹ ਰੇਕੀ ਕਰ ਰਹੇ ਸੀ ਇਹਦੇ, ਜਦੋਂ ਇੱਕ ਐਡੇ ਵੱਡੇ ਅਫਸਰ ਦੀ ਇੱਕ ਇੰਟੈਲੀਜੈਂਸੀ ਬਾਹਰਲੀ ਸੀਬੀਆਈ, ਕਿਉਂਕਿ ਅੰਡਰ ਉਹਦੇ ਹੈ ਗਵਰਨਮੈਂਟ ਆਫ ਇੰਡੀਆ ਦੇ, ਉਹ ਰੈਕੀ ਤਾਂ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ ਕਿੱਥੇ ਸੀ? ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਸਾਡੇ ਅਫਸਰ ਦੇ ਵਿੱਚ ਕੋਈ ਰੈਕੀ ਕਰ ਰਿਹਾ ਹੈ? ਫਿਰ ਤੁਸੀਂ ਗੱਲ ਕੀਤੀ ਹੈ ਵੀ ਕੇਸ ਕੋਈ ਵੀ ਸਟਰੋਂਗ ਬਣਾਉਣਾ ਚਾਹੁੰਦਾ ਕਿ ਮੇਰੇ ਕੇਸ 'ਚ ਕਮੀ ਕਰੇ। ਹੁਣ ਕਮੀਆਂ ਤੁਹਾਡੇ ਸਾਹਮਣੇ ਜੋ ਕੁਝ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਆਇਆ ਵੀ ਕਿੰਨਾ ਕੁਝ ਬਰਾਮਦਗੀ ਹੋਈ ਹੈ, ਉਹ ਬਰਾਮਦਗੀ ਨੂੰ ਕਿਵੇਂ ਪ੍ਰੂਫ ਕਰਨਗੇ ਵੀ ਮੈਂ ਇਹ ਇੰਨਾ ਪੈਸਾ ਕਿਸ ਵਾਸਤੇ ਰੱਖਿਆ ਸੀ, ਕਿੱਥੋਂ ਇਹ ਪੈਸਾ ਆਇਆ ਹੈ, ਕਿਹਨੂੰ ਦੇਣਾ ਸੀ ਜਾਂ ਕੀ ਕਾਰੋਬਾਰ ਸੀ।
ਹੂੰ ਹੂੰ ਹੂੰ
ਦੂਜੀ ਗੱਲ ਰਹੀ ਕਿ ਸਰਕਾਰ ਚੁੱਪ ਹੈ। ਸੀਐਮ bhagwant mann ਜੀ ਨੇ ਇਹਦੇ ਉੱਤੇ ਕੋਈ ਬਿਆਨ ਨਹੀਂ ਦਿੱਤਾ, ਕਿਉਂਕਿ bhagwant mann ਦੇ ਬਹੁਤ ਨਜ਼ਦੀਕੀ ਅਫਸਰਾਂ ਦੇ ਵਿੱਚੋਂ ਇਹ ਅਫਸਰ ਗਿਣਿਆ ਜਾਂਦਾ ਸੀਗਾ, ਤੇ ਇਸ ਕਰਕੇ ਸਰਕਾਰ ਵੀ ਦਚਿੱਤੀ 'ਚ ਫਸੀ ਹੋਈ ਹੈ।
ਹੂੰ
ਜਿੱਥੇ ਸਰਕਾਰ ਦਚਿੱਤੀ ਪਈ, ਉੱਥੇ ਪੁਲਿਸ ਦੇ ਆਈਪੀਐਸ ਅਫਸਰ ਜਾਂ ਪੀਪੀਐਸ ਅਫਸਰ ਉਹ ਵੀ ਸੋਚ ਰਹੇ ਨੇ ਕਿ ਇਹ ਕੀ ਭਾਣਾ ਵਰਤ ਗਿਆ, ਕਿ ਜਿੱਦਾਂ ਕਹਿੰਦਾ ਅਚਿੰਤੇ ਬਾਜ ਪਏ, ਇਹ ਚਿੰਤੇ ਬਾਜ ਹੀ ਪਏ।
ਹੂੰ
ਜੋ ਐਡੇ ਵੱਡੇ ਅਫਸਰ ਨੂੰ ਸੀਬੀਆਈ ਹੱਥ ਪਾ ਸਕਦੀ ਹੈ, ਤਾਂ ਜੇ ਇਸ ਤੋਂ ਛੋਟੇ ਜਿਹੜੇ ਲੈਵਲ ਦੇ ਅਫਸਰ ਨੇ ਉਹਨਾਂ ਦੇ ਉੱਤੇ ਕੀ ਹੋਊਗਾ? ਇਹ ਗੱਲ ਜ਼ਰੂਰ ਮੰਨਣੀ ਪਊਗੀ, ਜਿਵੇਂ ਲੋਕ ਆਮ ਕਹਿੰਦੇ ਨੇ ਕਿ ਆਮ ਸਰਕਾਰ ਹੈ ਜਿਹੜੀ ਬੀਜੇ ਆਮ ਸਰਕਾਰ ਹੈ, ਇਹ ਤਕਰੀਬਨ ਆਪਣੇ ਉਹਦੇ ਵਿੱਚ ਫੇਲ ਹੋਈ ਹੈ।
ਹੂੰ
ਫੇਲ ਜੋ ਇਹ ਵਾਅਦੇ ਕਰਕੇ ਲੋਕਾਂ ਦੇ ਵਿੱਚ ਆਈ ਸੀ, ਲੋਕਾਂ ਨੇ ਇਹਨੂੰ ਐਡਾ ਬੜਾ ਸਮਰਥਨ ਬਾਨਵੇਂ ਸੀਟਾਂ ਦਾ ਦਿੱਤਾ, ਲੋਕਾਂ ਨੂੰ ਆਸਾਂ ਸੀ ਕਿ ਹੁਣ ਪੰਜਾਬ ਦੇ ਜਿਹੜੇ ਮਸਲੇ ਨੇ, ਬੇਰੁਜ਼ਗਾਰੀ ਹੈ ਜਾਂ ਇਹ ਸਾਰਾ ਕੁਝ ਬੰਦ, ਪਰ ਕੋਈ ਫਰਕ ਨਹੀਂ ਪਿਆ ਸਿਵਾਏ ਲੁੱਟਾਂ ਤੋਂ ਜਾਂ ਫਿਰੌਤੀਆਂ ਤੋਂ ਜਾਂ ਕਤਲਾਂ ਤੋਂ ਜਾਂ ਅਗਵਾਵਾਂ ਤੋਂ, ਇਹੋ ਜਿਹੇ ਕੇਸ ਚੱਲਦੇ ਰਹੇ। ਉਹਦੇ ਨਾਲ ਸਰਕਾਰ ਦੀ ਬਦਨਾਮੀ ਹੁੰਦੀ ਆਈ ਹੈ। ਰਹੀ ਗੱਲ ਦੂਜੀ, ਕੇਜਰੀ
ਜੀ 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 ਤੁਸੀਂ ਕੰਟੀਨਿਊ ਕਰ ਸਕਦੇ ਹੋ,
ਬੋਲੋ, ਹੈਲੋ,
ਕੰਟੀਨਿਊ ਕਰ ਸਕਦੇ ਹੋ ਤੁਸੀਂ।
ਅੱਛਾ, ਜਦੋਂ ਕਿ ਕੇਜਰੀਵਾਲ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਦਿੱਲੀ ਨਾਲ ਕਹਿੰਦੇ ਮੈਂ ਇੱਕ ਆਮ ਆਦਮੀ ਆ, ਨਾ ਮੈਂ ਬੰਗਲਾ ਲਊਂਗਾ, ਨਾ ਮੈਂ ਗੱਡੀਆਂ ਲਊਂਗਾ, ਨਾ ਮੈਂ ਕੋਈ ਏਦਾਂ ਕਾਫਲਾ ਮੇਰਾ ਜਾਇਆ ਕਰੂਗਾ। ਅੱਜ ਕੀ ਨਹੀਂ ਹੋ ਰਿਹਾ?
ਹੂੰ
ਵੱਡੇ ਵੱਡੇ ਬੰਗਲੇ, ਵੱਡੇ ਵੱਡੇ ਕਾਫਲੇ, ਹੈਲੀਕਾਪਟਰਾਂ ਤੇ ਸਫ਼ਰ ਹੁੰਦੇ ਨੇ, ਕਿੱਥੇ ਜੋ ਲੋਕਾਂ ਨਾਲ ਵਾਅਦਾ ਕੀਤਾ। ਅੱਜ ਪੰਜਾਬ ਹੈ ਜੇ ਮੈਂ ਸਮਝਾਂ ਬਿਲਕੁਲ ਕੰਗਾਲ ਕਰਤਾ। ਪੰਜਾਬ ਦੀ ਕੋਈ ਵੀ ਜਿਹੜੀ ਸਰਕਾਰੀ ਸੰਸਥਾ ਜਾਂ ਸਰਕਾਰੀ ਪ੍ਰਾਪਰਟੀ ਜਾਂ ਸਰਕਾਰੀ ਬਿਲਡਿੰਗਾਂ ਨੇ, ਉਹ ਸਾਰੀਆਂ ਇਹਨਾਂ ਨੇ ਬੈਂਕਾਂ ਦੇ ਕੋਲ ਕਰਜ਼ੇ ਗਿਰਵੀ ਰੱਖ ਕੇ ਉਹਨਾਂ ਤੇ ਪੈਸੇ ਲੈ ਪੈਸੇ ਲੈ ਕੇ ਕਿੱਥੇ ਲਾ ਰਹੇ ਨੇ।
ਹੂੰ
ਇਹ ਵੀ ਗੱਲ ਹੈ, ਜੇ ਪੈਸਾ ਲੈ ਡਿਵੈਲਪਮੈਂਟ, ਉਹ ਪੈਸਾ ਅਗਲੀਆਂ ਇਲੈਕਸ਼ਨਾਂ ਦੇ ਵਾਸਤੇ ਇਹ ਇਕੱਠਾ ਕਰਦੇ ਅਸੀਂ ਕਿਸ ਤਰ੍ਹਾਂ ਜਿੱਤਿਆ। ਔਰ ਦੂਜੀ ਗੱਲ, ਉਹ ਲੋਕ ਦਿੱਲੀ ਦੇ ਆ ਕੇ ਪੰਜਾਬ ਨੂੰ ਉਹ ਦੇ ਰਹੇ ਨੇ, ਐਡਵਾਈਸ ਦੇ ਰਹੇ ਨੇ ਵੀ ਕਰਪਸ਼ਨ ਨਾ ਕਰੋ, ਬੇਈਮਾਨੀ ਨਾ ਕਰੋ, ਬੇਅੋਈ ਨਾ ਕਰੋ, ਜਿਹੜੇ ਕਿ ਦਿੱਲੀ ਦੇ ਵਿੱਚ ਕੇਸਾਂ 'ਚ ਫਸੇ ਹੋਏ ਨੇ ਅਤੇ ਉਹਨਾਂ ਦੇ ਉੱਤੇ ਮੁਕੱਦਮੇ ਚੱਲ ਰਹੇ ਨੇ, ਜ਼ਮਾਨਤਾਂ ਦੇ ਉੱਤੇ ਆਏ ਹੋਏ ਨੇ।
ਹੂੰ
ਤੇ ਇਸ ਕਰਕੇ ਇਸ ਗ੍ਰਿਫਤਾਰੀ ਦੇ ਨਾਲ ਪੰਜਾਬ ਸਰਕਾਰ ਦੇ ਅਕਸ ਦੇ ਉੱਤੇ ਇੱਕ ਬਹੁਤ ਭੈੜਾ ਤੇ ਬੁਰਾ ਅਸਰ ਪਿਆ।
ਖਾਨਪੁਰ ਸਾਹਿਬ, ਜਿਵੇਂ ਮੁੱਖ ਮੰਤਰੀ bhagwant mann ਕਹਿੰਦੇ ਨੇ ਕਿ ਕੁਛ ਵੀ ਹੋਵੇ, ਕੋਈ ਸਾਡਾ ਐਮ ਐਲ ਏ ਵੀ ਹੋਵੇ, ਮੈਨੂੰ ਉਹਦਾ ਵੀ ਪਤਾ ਲੱਗ ਜਾਂਦਾ ਹੈ, ਅਫਸਰਾਂ ਦਾ ਵੀ ਪਤਾ ਲੱਗ ਜਾਂਦਾ ਕਿਹੜਾ ਕਰਪਸ਼ਨ ਕਰ ਰਿਹਾ, ਕਹਿੰਦੇ ਸਖਤ ਕਾਰਵਾਈ ਹੋਊਗੀ। ਤਾਂ ਹੁਣ ਮੁੱਖ ਮੰਤਰੀ bhagwant mann ਗ੍ਰਹਿ ਮੰਤਰੀ ਵੀ ਨੇ ਤੇ ਪੁਲਿਸ ਵਿਭਾਗ ਦਾ ਐਡਾ ਵੱਡਾ ਅਫਸਰ ਹੋਵੇ, ਚਲੋ ਕੋਈ ਮੁੰਸ਼ੀ ਥਾਣੇਦਾਰ ਮੰਨੀਏ ਕੋਈ ਕਰਪਸ਼ਨ ਕਰ ਰਿਹਾ ਥੱਲੇ ਬਹੁਤ ਹੇਠਲੇ ਪੱਧਰ ਤੇ, ਉਹਨਾਂ ਦਾ ਪਤਾ ਭਾਵੇਂ ਨਾ ਵੀ ਲੱਗੇ ਚਾਹੇ ਲੱਗ ਵੀ ਜਾਵੇ, ਪਰ ਇੱਕ DIG ਜਿਹਦੇ ਕੋਲ ਤਿੰਨ ਜਾਂ ਚਾਰ ਜ਼ਿਲ੍ਹੇ ਹੁੰਦੇ ਨੇ, ਇੱਕ ਰੇਂਜ ਹੁੰਦੀ ਹੈ, ਐਡਾ ਵੱਡਾ ਅਫਸਰ ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ bhagwant mann ਦੇ ਥੱਲੇ ਕਰਪਸ਼ਨ ਕਰ ਰਿਹਾ ਸੀ, ਕੀ ਗੱਲ ਉਹਨਾਂ ਨੂੰ ਇਲਮ ਹੈ ਸੀ ਜਾਂ ਫਿਰ ਉੱਥੇ ਵੀ ਕੀ ਪਤਾ ਹੈ ਤੁਹਾਨੂੰ ਲੱਗਦਾ ਕਿ ਤਾਰਾਂ ਜੁੜ ਸਕਦੀਆਂ ਨੇ ਨਾਲ, ਕੀ ਲੱਗਦਾ ਤੁਹਾਨੂੰ ਪਤਾ ਹੁਣ?
ਚੱਠਾ ਸਾਹਿਬ, ਇਹ ਦੱਸੋ ਕਿ ਸੀਐਮ ਦੇ ਕੋਲ ਇੰਨੀ ਇੰਟੈਲੀਜੈਂਸੀ ਹੁੰਦੀ ਹੈ ਕਿ ਬਾਦਲ ਸਾਹਿਬ ਕਹਿੰਦੇ ਸੀ, ਕਹਿੰਦੇ ਮੈਨੂੰ ਪੰਜਾਬ ਦੇ ਵਿੱਚ ਜੇ ਚਿੜੀ ਕਿਤੇ ਫੰਗ ਮਾਰਦੀ ਹੈ ਉਹਦਾ ਹੀ ਪਤਾ ਲੱਗਦਾ, ਇੰਨੀ ਇੰਟੈਲੀ ਪਰ ਵਾਕਈ ਠੀਕ ਹੈ ਕਿ ਜੇ bhagwant mann ਦੀ ਇੰਨੀ ਇੰਟੈਲੀਜੈਂਸੀ ਸੀ ਤਾਂ ਕੀ ਉਹਨੂੰ ਪਤਾ ਨਹੀਂ ਲੱਗਿਆ ਕਿ ਮੇਰੇ ਥੱਲੇ ਇੱਕ ਬਹੁਤ ਉੱਚਾ ਜਿਹੜਾ ਅਫਸਰ ਹੈ ਉਹ ਇੰਨੇ ਪੈਸੇ ਲੈ ਰਿਹਾ? ਤੇ ਲੋਕ ਤਾਂ ਇਹ ਗੱਲ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਅਫਸਰਾਂ ਨੂੰ, ਵੱਡਿਆਂ ਨੂੰ ਛੁੱਟੀਆਂ ਦਿੱਤੀਆਂ ਨੇ, ਫੰਡ ਇਕੱਠਾ ਕਰੋ, ਸਾਨੂੰ ਇਲੈਕਸ਼ਨਾਂ ਦੇ ਵਿੱਚ ਲੋੜ ਹੈ।
ਹੂੰ
ਇਸ ਕਰਕੇ ਇਸ ਦਾ ਜਿਹੜਾ ਹੈ ਸਰਕਾਰ ਦੇ ਚਿਹਰੇ ਦੇ ਉੱਤੇ ਧੁੰਦਲਾ ਪਰਛਾਵਾਂ ਪੈਂਦਾ ਜਦ ਤੱਕ ਕਿ ਸਰਕਾਰ ਕੋਈ ਵੀ ਸਹੀ ਬਿਆਨ ਦੇ ਕੇ ਜਾਂ ਕੋਈ ਕਾਰਵਾਈ ਕਰਕੇ ਕੋਈ ਉਹਦੀ ਕਰਕੇ ਦਿਖਾਉਂਦੀ ਨਹੀਂ।
ਤੇ ਆਖਰੀ ਸਵਾਲ ਖਾਨਪੁਰ ਸਾਹਿਬ, ਜਿਹੜੀ ਸੀਬੀਆਈ ਹੁੰਦੀ ਹੈ ਉਹ ਸੈਂਟਰ ਦੀ ਏਜੰਸੀ ਹੈ, ਕੋਈ ਚਲੋ ਵਿਜੀਲੈਂਸ ਨਹੀਂ ਹੈਗੀ ਵੀ ਲੀਡਰਾਂ ਨੂੰ ਛੱਡ ਦਿੱਤਾ ਜਾਊਗਾ। ਤੁਹਾਨੂੰ ਕੀ ਲੱਗਦਾ ਜੇਕਰ ਇਸ ਮਾਮਲੇ ਵਿੱਚ ਕੁਝ ਹੋਰ ਵੱਡੇ ਅਫਸਰ ਇਸ ਤੋਂ ਵੀ ਉੱਪਰ, ਤੁਹਾਨੂੰ ਪਤਾ ਕਿ ਆਈਜੀ ਹੁੰਦੇ ਨੇ, ਏਡੀਜੀਪੀ ਹੁੰਦੇ ਆ, ਜੇਕਰ ਕਿਸੇ ਉਹਨਾਂ ਦਾ ਜ਼ਿਕਰ ਆਉਂਦਾ ਹੈ ਜਾਂ ਫਿਰ ਸਰਕਾਰ ਦੇ ਕਿਸੇ ਮੰਤਰੀ ਦਾ ਜਾਂ ਇੱਥੋਂ ਤੱਕ ਕਿ ਮੁੱਖ ਮੰਤਰੀ ਤੱਕ ਦੇ ਜਿਹੜੇ ਦਫ਼ਤਰ ਦੇ ਮੁਲਾਜ਼ਮ ਨੇ ਉਹਨਾਂ ਦੀਆਂ ਵੀ ਤਾਰਾਂ ਨਾਲ ਜੁੜਦੀਆਂ ਨੇ, ਤਾਂ ਕੀ ਸੀਬੀਆਈ ਹੈ ਜਿਹੜੀ ਉਹ ਗੁਰੇਜ਼ ਕਰੂਗੀ ਹੱਥ ਪਾਉਣ ਤੇ ਇਹਨਾਂ ਨੂੰ, ਜਾਂ ਫਿਰ ਵਾਕਈ ਕਾਰਵਾਈ ਹੈ ਜਿਹੜੀ ਉਹ ਹੋਊਗੀ ਅੱਗੇ, ਕੀ ਲੱਗਦਾ?
ਦੇਖੋ ਚੱਠਾ ਸਾਹਿਬ, ਸੀਬੀਆਈ ਤੇ ਵਿਜੀਲੈਂਸ 'ਚ ਫਰਕ ਹੈ। ਜਿਹੜੀ ਵਿਜੀਲੈਂਸ ਹੈ ਉਹ ਪੰਜਾਬ ਗੌਰਮੈਂਟ ਦੇ ਅੰਡਰ ਹੈ, ਜਿਹੜੀ ਸੀਬੀਆਈ ਹੈ ਉਹ ਸੈਂਟਰ ਦੇ ਅੰਡਰ ਹੈ।
ਹੂੰ
ਤੇ ਜਦੋਂ ਸੈਂਟਰ ਨੇ ਕੋਈ ਕਾਰਵਾਈ ਕਰਨੀ ਹੈ ਤਾਂ ਉਹਨਾਂ ਨੇ ਪੰਜਾਬ ਵਾਲਿਆਂ ਨੂੰ ਪੁੱਛਣਾ ਨਹੀਂ ਅਸੀਂ ਕਿੱਥੇ ਰੇਡ ਕਰਨ ਜਾ ਰਹੇ ਹਾਂ।
ਹੂੰ
ਜੇਕਰ ਪੰਜਾਬ ਦੇ ਕਿਸੇ ਵੀ ਇੰਟੈਲੀਜੈਂਸੀ ਨੂੰ ਪਤਾ ਲੱਗ ਜਾਏ ਕਿ ਦਿੱਲੀ ਤੋਂ ਸੀਬੀਆਈ ਰੇਡ ਕਰਨ ਆ ਰਹੇ, ਉਹ ਆਪਣੇ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ।
ਜੀ
ਇਸ ਲਈ ਉਹਨਾਂ ਨੇ ਜਿਹੜੀ ਰੈਕੀ ਕੀਤੀ ਹੈ, ਨੌ ਦਸ ਦੇ ਰੈਕੀ ਇੰਨੇ ਗੁਪਤ ਤਰੀਕੇ ਨਾਲ ਕੀਤੀ ਹੈ ਕਿ ਕਿਸੇ ਨੂੰ ਸੂਹ ਲੱਗਣ ਤੱਕ ਨਹੀਂ ਕੀਤੀ।
ਇੱਥੇ ਤੱਕ ਜਿਹੜਾ ਵਿੱਚ ਇਹਨਾਂ ਦਾ ਸੋਰਸ ਸੀਗਾ ਜਿਹੜਾ ਪੈਸੇ ਪਾਉਂਦੀ, ਜਿਹਨੂੰ ਆਪਾਂ ਵਿਚੋਲਾ ਕਹਿੰਦੇ ਸੀ, ਉਹਨੇ ਸਮਕਾ ਇਹ ਗੱਲ ਕਹੀ ਹੈ ਵੀ ਪੰਜ ਲੱਖ ਰੁਪਈਏ ਹਰ ਮਹੀਨੇ ਲੈਣ ਦਾ ਕੀਤਾ ਸੀਗਾ ਤੇ ਉਹ ਪੰਜ ਅੱਠ ਲੱਖ ਤੱਕ ਕੀਤਾ ਸੀ, ਉਹ ਪੰਜ ਦੇ ਉਹ ਕਹਿੰਦਾ ਜੋ ਮਿਲਦਾ ਲੈ ਲੈ, ਜੋ ਮਿਲਦਾ ਲੈ ਲੈ, ਕਹਿੰਦਾ ਇਹ ਚਾਹ ਪਾਣੀ ਆਪਣਾ।
ਹੂੰ ਹੂੰ
ਉਹ ਜਦੋਂ ਇਹ ਸਾਰੀ ਰਿਕਾਰਡਿੰਗ ਉਹਦੇ ਵਿੱਚ ਆ ਗਈ ਹੈ ਤਾਂ ਕਿੱਥੇ ਤੱਕ ਕੇ ਜਾ ਕੇ ਆਪਾਂ ਕੀ ਕਹਿ ਸਕਦੇ ਹਾਂ ਇਹਦੇ ਬਾਰੇ।
ਹੂੰ
ਮੈਂ ਤਾਂ ਇਹ ਗੱਲ ਹੈ, ਰਾਤ ਦੇ ਹਮਾਮ ਦੇ ਵਿੱਚ ਸਾਰੇ ਹੀ ਜਦ ਤੱਕ ਬੰਦਾ ਫੜਿਆ ਨਹੀਂ ਜਾਂਦਾ, ਜਦ ਤੱਕ ਭਗਦਾ, ਜਦੋਂ ਉਹਨੂੰ ਫੜਿਆ ਜਾਊਗਾ ਉਸ ਦਿਨ ਪਤਾ ਲੱਗੂਗਾ ਕਿ ਇਹਦੇ ਕੀ ਕਾਰਨਾਮੇ ਨੇ, ਕੀ ਕੁਛ ਕੀਤਾ, ਇਹਦਾ ਕੀ ਕਿਰਦਾਰ ਹੈ, ਇਹਦੇ ਕੋਲ ਕਿੱਥੋਂ ਪੈਸਾ ਆਇਆ, ਕਿਵੇਂ ਇਹ ਆਪਣੀ ਜ਼ਿੰਦਗੀ ਲਗਜ਼ਰੀ ਜ਼ਿੰਦਗੀ ਨਾਲ ਜਿਉ ਰਿਹਾ। ਇਸ ਲਈ ਆਪਾਂ ਪੰਜਾਬੀ ਜਿਵੇਂ ਕਹਿੰਦੇ ਕਹਿੰਦੇ ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਚੋਰ ਨੂੰ ਕੁੱਟਦੇ ਨੂੰ ਦੇਖੋ।
ਹੂੰ
ਜਦੋਂ ਚੋਰ ਨੂੰ ਕੁੱਟਦੇ ਆ ਉਸ ਟਾਈਮ ਦੀ ਗੱਲ ਹੈ, ਉਸ ਟਾਈਮ ਬੰਦਾ ਕਹਿੰਦਾ ਮੈਂ ਤਾਂ ਰੁੱਖੀ ਸੁੱਕੀ ਖਾ ਲੂੰਗਾ ਪਰ ਮੈਂ ਇਸ ਪਾਸੇ ਨਹੀਂ ਪੈਂਦਾ। ਪਰ ਮੈਂ ਕਹਿੰਦਾ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਗੱਲਾਂ ਨੇ ਜਿਹੜੀ ਹੋਣੀਆਂ ਚਾਹੀਦੀਆਂ। ਜਿਹੜੇ ਲੋਕ ਕਰਪਸ਼ਨ ਕਰਦੇ ਨੇ, ਚਾਹੇ ਵੱਡੇ, ਹੁਣ ਆਮ ਕੀ ਹੈ, ਛੋਟੇ ਕੋਈ ਮੁਲਾਜ਼ਮ ਛੋਟੇ ਤਬਕੇ ਦਾ, ਕੋਈ ਸਿਪਾਹੀ ਹੈ, ਕੋਈ ਏਐਸਆਈ ਹੈ, ਕੋਈ ਪਟਵਾਰੀ ਹੈ ਜਾਂ ਕੋਈ, ਉਹਨੂੰ ਫਟਾਫਟ ਹੱਥ ਪਾ ਲੈਣਗੇ ਉਹਨਾਂ ਕੋਲ। ਲੇਕਿਨ ਵੱਡੇ ਬੰਦੇ ਨੂੰ ਹੱਥ, ਅਸੀਂ ਪਰਮਿਸ਼ਨ ਲੈ ਰਹੇ ਹਾਂ, ਜੇ ਪਰਮਿਸ਼ਨ ਨਹੀਂ ਮਿਲੀ, ਐਨੇ ਨੂੰ ਸਰਕਾਰਾਂ ਦੇ ਸਮੇਂ ਲੱਗ ਜਾਂਦੇ। ਇਸ ਲਈ ਜੋ ਐਕਸ਼ਨ ਹੋਣਾ ਤੁਰੰਤ ਹੋਣਾ ਚਾਹੀਦਾ ਔਰ ਸਖਤ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਅੱਗੇ ਨੂੰ ਕੋਈ ਬੰਦਾ ਵੀ ਇਸ ਤਰ੍ਹਾਂ ਪਬਲਿਕ ਦੇ ਪੈਸੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਬਹੁਤ ਧੰਨਵਾਦ, ਸਰੋਤਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ preetam singh khanpur ਵੜਿੰਗ, ਜਿਨ੍ਹਾਂ ਨੇ ਤਮਾਮ ਵਿਸ਼ੇ ਦੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਹੈ ਕਿ ਇਸ ਕੇਸ ਦੇ ਵਿੱਚ ਹੁਣ ਤੱਕ ਕੀ ਸਾਹਮਣੇ ਆਇਆ ਤੇ ਅੱਗੇ ਕੀ ਭਵਿੱਖਬਾਣੀ ਹੈ, ਕੀ ਕੁਝ ਸਾਹਮਣੇ ਆ ਸਕਦਾ ਹੈ, ਕੀ ਸਬੂਤ ਜਾਂ ਫੈਕਟ ਅੱਗੇ ਦਿਖ ਰਹੇ ਨੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।